ਇੱਕ ਵਾਈਟ ਲੈ ਲੈ ਇੱਕ ਬਲੈਕ ਲੈ ਲੈ ਹਨਾ ਹਰੇਕ ਨੂੰ ਪੈ ਜਾਂਦੇ ਨਾਲੇ
ਹੂੰ।
ਪਰ ਵਾਈਟ ਇਹਨਾਂ ਨੂੰ ਮੈਂ ਦਿਆ ਨਹੀਂ ਕਰਨੇ ਦੁੱਧ ਨੂੰ ਪਾਉਣ ਨੂੰ।
ਆਹ ਵੀ ਸੋਹਣਾ ਹੈ।
ਪਰ ਇਹ ਚ ਨੀਲਾ ਕਲਰ ਆ।
ਲੁਕੋ ਕੇ ਹੀ ਰੱਖ ਲੋ ਚੁੱਪ ਕਰਕੇ ਵਾਈਟ ਕਲਰ ਦੇ ਪਏ ਟੱਪੀ ਜਾਣ ਕਿੱਥੇ ਗਏ ਕਿੱਥੇ ਗਏ ਕਿੱਥੇ ਗਏ।
ਉਹ
ਦੀਦੀ ਇਹ ਸੁਣਦੇ ਨਹੀਂ ਜੀ ਕੋਈ ਦੇਖੋ ਮੇਰੀ ਗੱਲ ਸੁਣ ਦੀਦੀ ਕੋਈ ਚੀਜ਼ ਆਉਣ ਜਾਣ ਨੂੰ ਵੀ ਤਾਂ ਹੋਣੀ ਚਾਹੀਦੀ ਹੈ ਜੀ।
ਹਾਂ ਇੱਕ ਰੱਖ ਨਾ ਦੁੱਧ ਨੂੰ ਦੋ
ਕਹਿ ਦਿੰਦੇ ਆ ਆਪਣੀ ਵਾਰੀ ਨੂੰ ਕਹਿ ਦਿੰਦੇ ਆ, ਲੈ ਅਸੀਂ ਹੋਰ ਲੈ ਲੈਣੇ ਫਿਰ ਜਦ ਅਸੀਂ ਕਹਿ ਦਈਏ ਫਿਰ ਦੂਸਰੇ ਪਾਸੇ ਨੂੰ ਹੋ ਜਾਂਦੇ ਆ ਜੀ ਇਹ।
ਇੱਕ ਨਾ ਇੱਕ ਚਿੱਟੀਆਂ ਸੌਕਸਾਂ ਲੈ ਕੇ ਜਾਣੀਆਂ ਉਹ ਸਿਰਫ ਮੈਂ ਰੱਖਣੀਆਂ। ਮੈਂ।
ਕੈਮਰਾ ਸਿੱਧਾ ਤੇ ਤਿਰਛਾ ਹੀ
ਲੈ ਗੱਲਾਂ ਨਾ ਘੁਮਾਓ
ਨਾ ਮੈਂ ਇੱਧਰ ਨੂੰ
ਨਾ ਨਾ ਆਏ ਹੋਇਆ ਪਤਾ
ਤੁਸੀਂ ਦੀਦੀ ਦੀ ਗੱਲ ਦੀਦੀ ਦੀ ਗੱਲ ਨਾ ਕੱਟੋ ਜੀ।
ਨਾ ਉਹ ਤਾਂ ਮੈਂ ਜੈਸਮੀਨ ਕਿਆ ਕਹਿੰਦੀ ਆ। ਐ ਕਹਿੰਨੀ ਆ ਵੀ ਇੰਨੇ ਜਰਾਬਾਂ ਜੋੜੇ ਤਿੰਨ ਚਾਰ ਤਿੰਨ ਚਾਰ ਜੋੜੇ ਚਿੱਟੀਆਂ ਦੇ ਲੈ ਕੇ ਜਾਣੇ ਆ।
ਆਏ ਕਰੇ ਕਰੋ ਧੋਣੇ ਵੀ ਤੁਸੀਂ ਆ ਰੱਖਣੇ ਵੀ ਤੁਸੀਂ ਲੁਕੋ ਤੇ ਚੱਕ ਕੇ ਆਪ ਦੂਈਆਂ ਪਾ ਕੇ
ਹੂੰ। ਉਹ ਆਏ ਨਾਲ ਕਹਿ
ਨੂਰ ਦਾ
ਜਾਓਗੇ
ਦੇ
ਪਾਪਾ ਪਾ ਕੇ ਲੈ ਜਾਂਦਾ।
ਦੀਦੀ ਪਤਾ ਕੀ ਗੱਲ ਸੌਕਸ ਪਾ ਲੈ ਕੋਈ ਬੁਰੀ ਗੱਲ ਨਹੀਂ ਨੰਗੇ ਪੈਰੇ ਹੋ ਲੈਂਦੇ ਕਈ ਵਾਰ ਸੌਕਸ ਦੇ ਵਿੱਚ।
ਆਹੋ ਮੈਂ ਉਹੀ ਕਹਿੰਦੀ ਚਿੱਟੀਆਂ ਲੁਕੋ ਕੇ ਰੱਖੋ ਵਿਆਹ ਜੋਗੀਆਂ ਰੱਖੋ ਬਸ
ਹੈਂ, ਨੂਰ ਦੇ ਪਾਪਾ ਨੂੰ ਦੁੱਧ ਪਾ ਕੇ ਆਏ ਚਲੋ ਗੇਟ ਖੋਲਣ ਚਿੱਟੀਆਂ ਜਰਾਬਾਂ ਚ ਬਾਹਰ ਨੂੰ। ਮੈਂ ਤਾਂ ਦੁੱਧ ਪਾਣ ਨੂੰ ਵੀ ਨਹੀਂ ਦਿੰਦੀ ਕਿਉਂਕਿ ਫਿਰ ਦੀ ਠੀਕ ਨਹੀਂ ਰਹਿ ਵਿਆਹ ਸ਼ਾਦੀ ਨੂੰ ਠੀਕ ਰਹਿੰਦੀ ਚਿੱਟੀਆਂ।
ਬਸ ਹਾਂ ਨਹੀਂ ਚਿੱਟੀ ਹਾਂ ਵਿਆਹ ਸ਼ਾਦੀ ਨੂੰ ਚੱਲਦੀਆਂ
ਉਹ ਮੇਰਾ ਫੋਨ ਆ ਗਿਆ ਫੜ।
ਮੰਮੀ ਕਾ ਫੋਨ ਹੀ ਆਇਆ ਮੰਮੀ ਕਾ ਫੋਨ ਹੀ ਆਇਆ।
क्या दिक्कत
ਹਾਂਜੀ ਹਾਂਜੀ।
ਕਿਹਦਾ ਆਇਆ? ਅੱਛਾ। ਹਾਂ ਹਾਂ ਪੈਪ ਲੈ ਕੇ ਆਉਣਾ ਹੈ।
ਹੂੰ।
ਲੜਾਈ ਜਾਓ ਸਾਰਾ ਦਿਨ।
ਦਿਖਾ ਦੇ ਬੁਕੇ ਹੋਰ।
ਠੀਕ ਠੀਕ ਠੀਕ।
ਕਿਆ ਕਹਿੰਦੇ ਆ ਇੱਕ ਤਾਂ ਪੈਪ ਇੱਕ
ਘੈਂਟ ਘੈਂਟ ਜੇ ਦਿਖਾ ਪਹਿਲਾਂ।
ਪਾਪੇ ਜੀ ਦੀ ਜੁੱਤੀ ਦਾ ਆਰਡਰ ਆਇਆ ਰਪਟ ਦੀ ਦਾ।
ਹਾਂ।
ਲਈ ਜੰਨੇ ਆ। ਉਹ ਜੁੱਤੀਆਂ ਦਾ ਸੱਚ ਦੋ ਰਬੜ ਵਾਲੀਆਂ ਲੈ ਕੇ ਜਾਣੀਆਂ ਹੋਰ।
ਉਧਰ ਇਹਨਾਂ ਦੋਵਾਂ ਨੇ ਆਪਣੇ ਵਾਸਤੇ।
ਉੱਚ ਦੇ ਬੂਟ ਤੂੰ ਵੀ ਪਸੰਦ ਕਰ ਲੈ ਸੂਟ।
ਉਹ ਤਾਂ ਫਿਰ ਹੁਣ ਹੁਣ ਠੰਡ ਹੋ ਗਈ ਹੁਣ ਠੰਡ ਮਾ
ਹੂੰ ਤੂੰ ਵੀ ਪਸੰਦ ਕਰ ਲੈ ਬੂਟ ਕਿਹਦੇ ਪਾਣੇ ਆ ਤੇ।
ਠੰਡ ਹੋ ਗਈ ਹੁਣ ਠੰਡ ਕਰਕੇ ਫਿਰ ਅ, ਡੰਗਰਾਂ 'ਚ ਹੁਣ ਰਬੜ ਦੀਆਂ ਜੁੱਤੀਆਂ ਚਾਹੀਦੀਆਂ।
ਹਾਂਜੀ। ਪਤਾ ਜੀ ਪਤਾ ਸਾਨੂੰ ਭਾਜੀ।
ਆਪਣੀ ਧੀ ਨੂੰ ਪੁੱਛ ਲੈ ਇਹਨੇ ਬੂਟ
ਹਾਂ ਧੀ ਧੀ ਕੋਲ ਵੈਸੇ ਵਿਚਾਰੀ ਕੋਲ ਹੈਗੇ ਆ।
ਉੱਤ ਜਾ ਬੂਟਾ
ਇਹਨੇ ਦੋ ਜੋੜੇ ਬੂਟਾਂ ਦੇ ਹੈਗੇ ਇਹਦੇ ਕੋਲ।
ਜਿੱਦਣ ਦੱਸਣ ਜੋਗੀ ਹੋਈ ਨਾ ਉਹਨੇ ਕਹਿਣ ਦੀ ਕਿਸੇ ਨੂੰ ਲੋੜ ਨੀ ਵਿਚਾਰੀ ਨੇ ਆਪ।
ਲੋੜੇ ਨਹੀਂ ਪੈਣੇ ਨੇ ਕਹਿਣਾ ਪਾਪਾ ਆ ਲੈਣੇ ਮੈਂ ਆਏ ਲਿਆ
ਹਾਂ।
ਉਹ ਜਿੱਦਾਂ ਦੀਦੀ ਮਨਕੀਰਤ ਨੀ ਕਰਦਾ ਐ ਐ ਉਹਨੇ ਵੀ
ਕੇ ਦਿਖਾਏ ਕਰਨ
ਹਾਂ।
ਇਹਨਾਂ ਨੂੰ ਚੱਕ ਕੇ ਲਿਆ ਕੇ ਦਿਖਾਏ ਕਰਨ ਵੀ ਆਹ ਲੈਣੀ
ਕਹਿਣਾ ਦੇ ਦੋ।
ਮੈਂ ਲੈਣੇ ਆ ਬਸ ਗੱਲ ਖਤਮ ਹੈ।
ਮੈਂ
ਹੂੰ।
ਹੂੰ।
ਤੂੰ ਜੋਗੀ ਆਉਣਾ ਤਾਂ ਇੱਕ ਨੂਰ ਆ ਹੁਣ ਕੱਲੀ ਕੱਲੀ ਚੀਜ਼ ਆ ਲੈਣੀ ਮੈਂ
ਹੂੰ। ਹਾਂ।
ਚੱਪਲਾਂ ਲੈਣੀਆਂ ਚੱਪਲਾਂ ਲੈਣੀਆਂ ਆਹੀ ਕਰੀ ਜੇ।
ਚੱਪਲਾਂ ਮਗਰੇ ਪਈ ਰਹਿੰਦੀ ਹੈ ਜੀ ਉਹ।
ਤੱਪਲਾਂ ਤੱਪਲਾਂ
ਹੂੰ।
ਪਰ ਹੁਣ ਨਾ ਜੇ ਮਨ ਚ ਆ ਜਾ ਪਾ ਲਵੇ।
ਆਹ ਕਿੰਨਾ ਸੋਹਣਾ ਸ਼ੂਜ਼ ਆ। ਆ ਸਾਰੇ ਲੱਗ
ਹੂੰ।
पैकिंग देख लो नीचे बेटा
ਇੱਥੇ ਪਾਣੀ ਤਾਂ ਨਹੀਂ ਪਊਗਾ
मिला के करना हाँ जी
ਇਹ ਤਾਂ ਪਾਣੀ ਤਾਂ ਪੈ ਹੀ ਜਾਣਾ ਦੀਦੀ ਵਾਟਰ ਪ੍ਰੂਫ ਥੋੜੀ ਇਹ।
ਹਨਾ।
ਹੂੰ।
ਪਾਣੀ ਤਾਂ ਪੈਣਾ ਹੀ ਹੈ।
ਅੱਛਾ ਵਾਟਰਪ੍ਰੂਫ ਸ਼ੂਜ਼ ਹੁੰਦੇ ਆ?
ਲੈ।
ਹਾਂਜੀ
ਵਾਟਰਪ੍ਰੂਫ ਸ਼ੂਜ਼ ਹੁੰਦੇ ਆ?
ਤਾਂ ਦੂਏ ਲੈਣੇ ਪੈਣੇ ਜਿਹੜੇ ਇੱਥੇ ਤੇ ਤਾਂ
ਪਲਾਸਟਿਕ ਦੇ।
ਹਾਂ ਉਹ ਹਾਂ ਉਹ ਤਾਂ ਹੁੰਦੇ ਆ
ਹੋਰ ਦਿਖਾਇਓ ਸ਼ੂਜ਼ ਹੋਰ ਦਿਖਾਇਓ।
ਭਾਜੀ ਕੋਈ ਅਲੱਗ ਜਿਹਾ ਕੁਛ ਕਲਰ ਹਨਾ।
ਜੇ ਤਾਂ ਲੈਣੇ ਭਾਜੀ ਸਪੀਰੀਅਰ ਕੁਆਲਿਟੀ ਚ ਹੀ ਹੈ ਦੇਖਣੇ ਆ ਦੇਖ ਲਓ ਅੱਛੀ ਹੈ ਕੁਆਲਿਟੀ ਇਹਦੇ ਤੁਹਾਨੂੰ ਸਾਈਜ਼ ਸੁਈਜ਼ ਮਿਲ ਜਾਣ ਬਾਕੀ ਉਹ ਸਪੀਡ ਵਾਲੇ ਵੀ ਸੋਹਣੇ ਆ ਬੂਟ ਜੇ ਉਹ ਲੈਣੇ ਆ ਤਾਂ।
ਹੂੰ। ਦਿਖਾ ਦਿਓ ਜੀ। ਹੂੰ।
ਕਿਹੜਾ ਉਹਦਾ ਸੈਂਤੇ ਨੰਬਰ ਕਿੰਨਾ ਚਾਹੀਦਾ ਭਾਜੀ?
ਦਸ।
ਦਸ।
ਸੁਪੀਰੀਅਰ ਚ ਦੇਦਾ ਕਿ ਨਾਰਮਲ ਚ ਲੈਣੇ ਆ ਭਾਜੀ?
ਦਿਖਾਓ ਤਾਂ।
ਦਿਖਾ ਦੋ।
ਦਾ ਚੀਜ਼ ਬਹੁਤ ਚੱਲ ਰਹੀ ਹੈ ਜੀ। ਆ ਚੀਜ਼ ਚੱਲ ਰਹੀ ਹੈ ਇੰਪੋਰਟਡ ਦੇ ਵਿੱਚ ਆਇਆ 10 ਟਰੇਕਰ ਦਾ ਹੈ ਟ੍ਰੇਸਰ ਦਾ।
ਜੀ ਆਹ ਕਿੰਨੀ ਘੈਂਟ ਲੱਗਣੀ ਆ ਜੀ।
ਇੰਪੋਰਟਡ ਭਾਜੀ ਨੇ ਮੈਨੂੰ ਲੱਗਦਾ ਲਿਆਂਦੇ ਵੀ ਸੀਗੇ ਇੱਕ ਵਾਰ ਇਹ ਬੂਟ।
ਇਹ ਕੁਆਲਿਟੀ ਲੇਟੈਸਟ ਆਈ ਹੈ ਨੇਲੇ।
ਉਹ ਪਾਏ ਨਹੀਂ ਹੋਏ ਉਹ ਮੁੜ ਕੇ।
ਕਿੱਥੇ ਗਏ ਹੋ ਫਿਰ?
ਕਿਉਂ ਉਹ ਕਿੱਥੇ ਗਏ?
ਉਹ ਥੋੜੇ ਦੂਏ ਲਏ ਹੋ ਗਏ ਬੜੇ ਜਿਹੜੇ ਹੁੰਦੇ ਆ।
ਅੱਛਾ।
ਹੂੰ।
ਇਹ ਦੇਖ ਲਓ ਫਿਰ ਜੇ ਬਣਦੇ ਇਹ ਕਿੰਨੇ ਕੁ ਦੇ ਆ ਭਾਜੀ ਕਿੰਨੇ ਮਾਇਆ ਲੱਗੂ?
1500 ਦਾ ਪਏਗਾ ਜੀ ਆਪਾਂ ਨੂੰ ਇਹ ਵਾਲਾ ਟਰੇਕਰ ਦਾ। ਬ੍ਰਾਂਡ ਦਾ ਸ਼ੂਜ਼ ਆ ਕਲਰ ਇਹ ਵੀ ਦੇਖ ਲਓ ਇਹ ਵੀ ਦੇਖ ਲਓ। ਵੈਸੇ ਆਹ ਚੂਜ਼ ਸੋਹਣਾ ਕਲਰ ਨਹੀਂ ਕਲਰ ਹੀ ਵਿਕਦਾ ਜ਼ਿਆਦਾ ਇਹੀ
ਆ ਜ਼ਿਆਦਾ ਉੱਠਦਾ ਹੈ ਹਨਾ।
ਆਹ ਜ਼ਿਆਦਾ ਸੋਹਣਾ ਲੱਗਦਾ ਉਹਦੇ ਨਾਲੋਂ।
ਹੈ ਕੈਮਲ।
ਹੂੰ।
ਉਹ ਆਹੀ
ਹਾਂਜੀ।
ਇਹਨੂੰ ਸਾਈਡ ਤੇ ਕੱਢ ਲੈਂਦੇ ਆ ਕੱਢ ਲੈਂਦੇ ਮਾੜਾ ਜਿਹਾ ਨਾ।
ਔਰ ਕੱਢ ਲਓ ਜੀ ਉੱਥੇ ਰੱਖ ਲਓ।
ਹੂੰ ਸਾਈਡ ਤੇ ਰੱਖ ਲਓ।
ਆਪਸ਼ਨ
ਵਧੀਆ ਸ਼ੂਜ਼ ਹੈ ਜੀ ਇਹ ਤਾਂ ਹੀ ਦਿੱਤਾ ਸੀ ਤੁਹਾਨੂੰ। ਹੋਰ ਦੱਸੋ ਹੋਰ ਵੀ ਦਿਖਾਵਾਂ ਜੀ ਕੋਈ?
ਹੋਰ ਦਿਖਾਓ।
ਹੋਰ ਦਿਖਾ ਦੋ।
ਦੇਖ ਲਿਆ।
ਦੋ ਜੋੜੇ ਲੈਣੇ ਜੀ ਕੋਈ ਹੋਰ ਵਧੀਆ ਜਿਹਾ ਦਿਖਾ ਦਿਓ ਜੀ।
ਨਹੀਂ ਦੋ ਲਓ। ਇਹਨਾਂ ਚੋਂ ਵੀ ਕੋਈ ਚੂਜ਼ ਕਰ ਲੈਂਦੇ ਆ, ਸੋਹਣੇ ਸੀਗੇ ਕਲਰ ਤੇ।
ਨਹੀਂ ਇਹਨਾਂ ਚੋਂ ਨਹੀਂ ਕੁਝ ਖਾਸ ਲੱਗਿਆ ਜੀ।
ਨਹੀਂ ਲੈ। ਅੱਛਾ ਜੀ।
ਇੱਕ ਬਲੈਕ ਕਲਰ ਚ ਦੇਖ ਲਓ ਕਿ ਨਹੀਂ।
ਬਲੈਕ ਲੈਣਾ? ਦੇ ਦਿੰਦਾ।
ਬਲੈਕ ਵੀ ਦਿਖਾ ਦਿਓ ਵਾਈਟ
ਜਾਂ ਵਾਈਟ
ਹਾਂ ਇੱਕ ਆ ਵਾਈਟ ਦੇਖ ਲਿਆ।
ਵੀ ਦਿਖਾ ਦਿਓ।
ਨਹੀਂ ਇਹ ਰਹਿਣ ਦੋ ਜੀ ਇਹ ਦੇਖ ਲਿਆ ਸੀ ਜੀ।
ਆਹ ਤਾਂ ਦੇਖ ਹੀ ਲਿਆ।
ਇਹਦੇ ਚ ਕਲਰ ਹੋਰ ਦੇ ਦਾਂ ਕੋਈ?
ਨਹੀਂ।
ਨਹੀਂ।
ਉੱਚਾ ਜਿਹਾ ਹੀ ਆ ਉਹ ਤਰ੍ਹਾਂ ਦਾ।
ਅੱਛਾ ਜੀ। ਮੇਰੇ ਪਿਆਰੇ ਵਾ।
ਇਹ ਜ਼ਿਆਦਾ ਠੀਕ ਆ ਲਾਈਟ ਵੇਟ ਜਿਹਾ ਵੀ ਆ ਦੀਦੀ।
ਹਾਂ ਹਾਂ ਇਹ ਤਾਂ ਸੋਹਣੀ ਆਈਟਮ ਹੈ ਜੀ।
ਵਾਈਟ ਕਿੱਧਰ ਤੇ ਲੱਗਦਾ ਹੈ।
ਸੈਂਤੇ।
ਭਾਰੀ ਨਹੀਂ ਹੈਗਾ ਉਹ। ਆ ਮੇਰਾ ਸ਼ੂਜ਼ ਲਾ ਕੇ ਦੇਖਿਓ ਤਾਂ ਕਿੰਨਾ ਭਾਰੀ ਆ।
ਭਾਰੀ ਇੱਕ ਹੈਗੇ ਸੀਗੇ ਉਹ ਬਹੁਤ ਭਾਰੀ ਸੀ ਜਿਹੜੇ ਗੁਰਜੰਟ ਦੇ ਬੂਟ ਪਾਏ ਗੁਰਜੰਟ ਭਾਜੀ ਦੇ ਆਪਣੇ ਘਰੇ ਕਿੰਨੇ ਭਾਰੇ ਸੀਗੇ ਉਹ।
ਕਿਹੜੇ?
ਜਦ ਇੱਕ ਵਾਰੀ ਪਤਾ ਨੀ ਕੌਣ ਪਾ ਕੇ ਲੈ ਕੇ ਆਇਆ ਸੀ ਗਜ
ਮੈਂ ਕਹਿੰਦੀ ਬਿੰਦੇ ਨੂੰ ਪਸੰਦ ਹੀ ਨਹੀਂ ਆਇਆ ਇਹ।
ਤੁਹਾਨੂੰ ਵਧੀਆ ਲੱਗਿਆ?
ਉਹ ਇਹ ਨਹੀਂ ਗਿਆ।
ਰਹਿਣ ਦੋ ਫਿਰ। ਆਪਣੀ ਕਿਹੜੀ ਵੈਲਿਊ ਚੁੱਪ ਕਰ ਜਾਓ ਆਪਾਂ।
ਇਹਨਾਂ ਮਰਜ਼ੀ ਰੌਲਾ ਪਾਈ ਜਾਓ ਲੈਣੇ ਤਾਂ ਮੈਂ ਆਪਣੀ ਮਰਜ਼ੀ ਨਾਲ ਹੀ ਆ।
ਬਸ ਚੁੱਪ ਕਰ ਜਾਓ ਫਿਰ।
ਆਪਣੇ ਵਾਸਤੇ ਤਾਂ ਆਪਣੇ ਭਰਾ ਵਾਸਤੇ ਆਪਣੀ ਮਰਜ਼ੀ।
ਇਹ ਹਰੇਕ ਨਾ ਪੈਂਟ ਨਾਲ ਨਹੀਂ ਨਾ ਪੈਣੇ ਫਿਰ ਇਹ ਉਹ ਦੇਖਦਾ ਏ।
ਨਹੀਂ ਦੀਦੀ ਸਭ ਪਾਸੇ ਨਾਲ ਪੈ ਜਾਣੇ ਜੀਨ ਜਿਹੜੀ ਮਰਜ਼ੀ ਪਾ ਲਓ।
ਇਹਦਾ ਕੈਂਪਸ ਦਾ ਭਾਜੀ ਨਵਾਂ ਮਾਡਲ ਆਇਆ ਸੀ ਹਾਸਲ ਆ ਬੂਟ ਬਹੁਤ ਚੱਲਦਾ। ਕੈਂਪਸ ਦਾ ਬ੍ਰਾਂਡ ਦਾ ਸ਼ੂਜ਼ ਹੈ। ਆ ਲਓ। ਇਹਦੇ ਦੋ ਕਲਰ ਆਏ ਸੀ ਕੱਲ 10 ਨੰਬਰ 'ਚ। ਬਹੁਤ ਸੋਹਣੇ ਆਰਟੀਕਲ ਆ ਦੋਨੋਂ ਹੀ ਪਿਆਰੇ ਆ ਭਾਜੀ।
ਆਪਾਂ ਕੁਛ ਨਾ ਕਹੋ ਬਸ ਹਾਂ ਠੀਕ।
ਹਿੱਟ ਆਰਟੀਕਲ ਹੈ ਦੋਨੋਂ ਹੀ ਕਲਰ ਸੋਹਣੇ ਆ ਕੈਂਪਸ ਦੇ। ਇਹ ਦੇਖ ਸਕਦੇ ਹੋ ਵੀਰੇ ਵਧੀਆ ਸ਼ੂਜ਼ ਹੈ। ਲਾਈਟ weight ਸ਼ੂਜ਼ ਹੈ। ਇੱਕ ਆਹ ਦੇਖ ਲਓ। ਇਹਦੇ 'ਚ ਦੂਸਰਾ ਕਲਰ ਹੈ ਭਰਾ ਦੋ ਕਲਰ ਇਹਦੇ ਚ ਆਏ ਸੀ।
ਆਹ ਵਾਈਟ ਠੀਕ ਆ।
ਤੂੰ ਫੇਰ ਬੋਲੀ। ਆਪਾਂ ਬੋਲਣਾ ਨਹੀਂ ਹੈਗਾ ਆਪਣੀ ਪਸੰਦ ਦੇ ਤਾਂ ਲੈਣੇ ਆ।
ਕੋਈ ਨਾ ਮੈਂ
ਜੇ ਪੁੱਛੋਗੇ ਫਿਰ ਕਹਿ ਦੇਣਾ ਵੀ ਹਾਂ ਠੀਕ ਆ।
ਮੈਂ ਖੜੀ ਹੋ ਕੇ ਬੋਲ ਸਕਦੀ ਹਾਂ ਬੈਠਣ ਵਾਲਿਆਂ ਨੂੰ ਮਨਾ ਕਿਉਂਕਿ ਮੈਂ ਇਸ ਮੈਂ ਨਾ ਬੜਾ ਬੰਦਾ ਹੈ।
ਲੈ।
ਹਾਂ।
ਮੇਰੇ ਹੱਥ 'ਚ ਸਭ ਕੁਛ ਆ।
ਉਹ ਸੋਹਣੇ ਉੱਠ ਜਾ ਪੁੱਤ ਤੂੰ ਵੀ ਦੇਖ ਲਾ।
ਹੂੰ।
ਪਾਪਾ ਸ਼ੂਜ਼ ਲੈਣ ਲੱਗਿਆ।
ਇੱਕ ਤਾਂ ਭਾਜੀ ਯਾਰ ਆਹ ਠੀਕ ਹੈ।
ਓਕੇ ਰਿਪੋਰਟ ਆ ਭਾਜੀ ਕੈਂਪਸ ਦਾ ਹੀ ਦਿੱਤਾ ਤੁਹਾਨੂੰ ਬਹੁਤ ਸੋਹਣਾ ਆਰਟੀਕਲ ਹੈ 10 ਨੰਬਰ ਹੈ। ਔਰ ਲਾਈਟ weight।
ਵੀ ਰਹੂਗਾ ਵੀਰ ਜੀ ਕੰਫਰਟੇਬਲ ਵੀ ਹੈ ਬਹੁਤ ਅੱਛਾ ਆਰਟੀਕਲ ਹੈ।
ਭਾਜੀ ਇਹ ਚਿੱਟੇ ਲੈ ਕੇ ਮੇਰੀ ਲਾਜ ਰੱਖ ਲਓ। ਮੇਰੇ ਬੋਲਣ ਦਾ।
ਹੂੰ ਤਾਂ ਇਹ ਠੀਕ ਹੈ।
ਹਾਂਜੀ ਦੂਸਰਾ।
ਇੱਕ ਅੱਧਾ ਹੋਰ ਦਿਖਾ ਦਿਓ ਕਲਰ।
ਹਾਂ ਮੈਂ ਇਹ ਕਹਿ ਰਿਹਾ ਇਹਨਾਂ ਚੋਂ ਕੋਈ ਜਚ ਰਿਹਾ ਤੁਹਾਨੂੰ ਕਿ ਹੋਰ ਕੱਢਾਂ ਕੋਈ?
ਨਹੀਂ ਕੋਈ ਹੋਰ ਦਿਖਾ
ਬਲੈਕ ਲੈਣਾ ਤੁਸੀਂ ਵੈਸੇ?
ਇੱਕ ਹੁਣ
ਇਹ ਤਾਂ ਸੋਹਣਾ ਹੀ ਹੈ ਕਲਰ ਇੱਕ ਕਾਲਾ ਰੱਖਣਾ ਹੈ ਜਾਂ ਬਲੈਕ ਰੱਖਣਾ ਚਾਹੁੰਦੇ
ਕਿਉਂਕਿ
ਉਹ ਦਿਖਾ ਦੋ ਜ਼ਰੂਰੀ ਹੋ ਨਹੀਂ ਵੀ ਅਸੀਂ ਬਲੈਕ ਹੀ ਲੈਣਾ ਹੈ ਬਲੈਕ 'ਚ ਵੀ ਲੈ ਸਕਦੇ ਹਾਂ।
ਦਿਖਾ ਦੋ ਹੋਰ। ਅੱਛਾ ਅੱਛਾ।
ਇੱਕ ਤੁਸੀਂ ਦੁੱਧ ਪਾਉਣ ਜਾਂਦੇ ਆ ਤੁਸੀਂ ਹਟਣਾ ਤਾਂ ਹੈ ਨਹੀਂ ਨਵੇਂ ਬੂਟ ਦੁੱਧ ਪਾਏ ਤੋਂ ਬਗੈਰ ਇਸ ਕਰਕੇ ਕਾਲਾ ਲੈ ਲਓ।
ਹਾਂ ਹਾਂ ਕੋਈ ਐਸੀ ਗੱਲ ਨਹੀਂ।
ਗੱਲ ਅਹ, ਬੂਟਾਂ ਨੂੰ ਅਹ, ਨਾ ਦੁੱਧ ਨੂੰ ਵੀ ਹੁਣ ਉਹ ਦੁੱਧ ਬਗੈਰ ਕਾਹਦੇ ਜੋਗੇ ਆ?
ਹੈਲੋ।
ਐਂ ਦੱਸ।
ਹਾਂ।
ਫਿਰ ਤੇ ਇਹੀ ਤਾਂ ਕਹਿੰਦੀ ਆ ਕਾਲੇ ਲੈ ਲਓ।
ਸਾਰਾ ਕੁਝ ਤਾਂ ਉਹਦੇ ਸਿਰ ਪਰ ਚੱਲਦਾ।
ਉਹਦੇ ਸਿਰ ਪਰ ਤਾਂ ਲੈਣੇ ਆ।
ਤੇ ਇਹੀ ਤਾਂ ਕਹਿੰਦੀ ਆ ਵੀ ਭਾਜੀ ਨੇ ਬੂਟ ਤਾਂ ਨਵੇਂ ਪਾ ਕੇ ਜਾਣਾ ਹੀ ਜਾਣਾ ਫਿਰ ਕਾਲੇ।
ਮੈਂ ਪੇਟੀ 'ਚ ਨਹੀਂ ਪੇਟੀ 'ਚ ਵੀ ਨਹੀਂ ਗਏ ਸਕਦੀ ਉਹ ਬਾਬੇ ਵਾਲੇ ਕਮਰੇ 'ਚ ਪਈ ਆ।
ਨਹੀਂ ਪਾਏ ਤੇ ਰਹਿਣ ਦੇ ਜਾਓ ਉਹਨਾਂ ਦੀ ਵੀ ਠੀਕ ਨਹੀਂ
ਨਹੀਂ ਮੈਂ ਆਪਣੇ ਬੈੱਡ 'ਚ ਰੱਖ ਕੇ ਉੱਪਰ ਮੈਨੂੰ ਜੈਸਮੀਨ।
ਨਹੀਂ ਉਹ ਉਰਾਂ ਪਈ ਐ।
ਨਾ
ਇੱਕ ਪੇ
ਹਾਂ ਫਿਰ ਤੋਂ ਰਹਿਣ
ਬਾਬੇ ਵਾਲੇ ਕਮਰੇ 'ਚ ਪਈ ਆ ਪੇਟੀ।
ਦੂਈ ਪੇਟੀ।
ਦੋਨੇ ਪੇਟੀਆਂ ਬਾਬੇ ਵਾਲੇ ਕਮਰੇ 'ਚ ਨਹੀਂ ਲਾਈਆਂ
ਇੱਕ ਕੱਪੜੇ ਵਾਲੀ ਐ।
ਨਹੀਂ ਮੰਮੀ ਵਾਲੇ ਕਮਰੇ 'ਚ ਵੀ ਪਈ ਏ।
ਇੱਕ ਮੰਮੀ ਵਾਲੇ ਕਮਰੇ ਜਿਹੜੀ ਪਈ ਉਹ ਚ ਖਲਵਾ ਦੋ।
ਉਹ ਤਾਂ ਵਿਚਾਰੀ ਉਹ ਤਾਂ ਚਾਹੇ ਨੂਰ ਖੋਲ ਲਵੇ ਜ਼ੋਰ ਨਾਲ।
ਨੋ ਨੋ ਨੋ
ਜਿੱਦਾਂ ਲਾ ਦੋ ਇੱਕ ਸਾਈਡ ਜਿੱਧਰ ਰੱਖ ਕੇ।
ਮੈਨੂੰ ਆਪ ਲੱਗਦਾ ਜਿੱਦਾਂ ਲੈ ਕੇ ਜਾਣਾ ਪੈਣਾ ਹੈ।
ਨਾ ਜਾਓ ਰਾਤੀ ਖਾ ਲਾਂਗੇ
ਇਹ ਨਾ ਜਦ ਇਹਨਾਂ ਨੇ ਕਿਤੇ ਪ੍ਰੋਗਰਾਮ ਨੂੰ ਜਾਣਾ
ਬੂਟ ਤਾਂ ਵੈਸੇ ਆ ਵੀ ਘੈਂਟ ਦਾ ਪਰ ਇਹ ਉਹਦੇ ਨਾਲੇ ਮੈਚ ਹੋ ਜਾਣਾ।
हाँ बस बच्चे भेज रहा हूँ मैं घर भेज रहा हूँ बच्चों को हाँ?
ਨਹੀਂ ਪਤਾ ਨਹੀਂ।
अपनी खा के ले आएगा
ਹੱਸਦੇ ਕਾਹਤੇ ਸਾਨੂੰ ਦੇਖ ਕੇ ਤੁਸੀਂ ਸਾਨੂੰ ਪਤਾ ਹੀ ਨਹੀਂ ਜੀ।
ਹੂੰ।
ਅਸੀਂ ਨਹਾ ਕੇ ਆਏਂਗੇ
ਅਸੀਂ ਆਣਾ ਜਾਣ।
ਆਹ ਹੁੰਦਾ ਲਾਈਟ weight ਉਹ ਨਹੀਂ ਹੁੰਦਾ ਲਾਈਟ weight ਨਾਲੇ ਆਹ ਚੱਕ ਕੇ ਦੇਖ ਨਾਲੇ ਆਹ ਦੇਖ।
ਹਾਂ
ਇਹਨੂੰ ਕਹਿੰਦੇ ਲਾਈਟ weight ਇਹ ਇਹ ਬੂਟ ਚੱਲਣੇ ਵਾਲਾ।
ਚਲੋ ਗੱਡੀ ਤੋਂ ਹੋ ਗਿਆ ਅੱਜ। ਚੰਗਾ ਕਪੜਾ ਪਾ ਦਿਓ ਪਲੀਜ਼ ਰਿਕੁਐਸਟ ਹੈ ਮੇਰੀ।
ਕਿੰਨਾ ਕੁ ਪਾ
ਸਿੱਖੋ ਲਾਈਟ ਵੇਟ ਕਿਹਨੂੰ ਕਹਿੰਦੇ ਆ?
ਇਹ ਹੋਣਾ ਪਿਆ।
ਆ ਰਿਹਾ ਘਰ ਬਸ ਇਹਨੂੰ ਕਹ ਸ਼ਿਵ ਵੀ ਪਵਾ ਲਾ ਕਪੜਾ ਚੱਲ ਡਨ
ਆਹਾਂ ਚੱਲ ਥੋੜਾ ਜਿਹਾ ਹੈਵੀ ਲੱਗਦਾ ਆ
ਇਹ ਇਹ ਚੀਜ਼ ਚੱਲਣੇ ਵਾਲੀ ਆ।
ਨਹੀਂ ਭਾਰੀ ਕਾਹਤੇ ਨਹੀਂ ਚੱਲਣੇ ਵਾਲੀ
ਉਹ ਯਾਰ ਆਹ ਚੀਜ਼ ਦਾ ਫ਼ਰਕ ਹੁੰਦਾ।
ਇਹ ਲਾਈਟ ਵੇਟ ਆ ਵੀਰ ਜੀ।
ਇਹ ਬਿਲਕੁਲ ਲਾਈਟ weight ਬੂਟ।
ਸਕੈਚਰਸ ਦਾ ਇਹ ਫਸਟ ਕਾਪੀ ਸਕੈਚ ਇਹ ਵੀ ਲੈ ਸਕਦੇ ਹੋ ਤੁਸੀਂ ਬਲੈਕ ਵੀ ਕੰਮ ਕੁਮ ਨੂੰ ਵੀ ਪਾ ਲਓ ਜਿੱਦਾਂ ਮਰਜ਼ੀ।
ਹਾਂ।
10 ਨੰਬਰ ਹੈ ਵੀਰ ਜੀ ਇਹ ਵੀ ਅੱਛਾ ਬੂਟ ਆ ਯੂਜ਼ ਕਰਕੇ ਦੇਖੋ ਯਾਰ।
ਫਿਰ ਇਹਨੂੰ ਇਹ ਲੈਣਾ ਨੀ।
ਹੋਰ ਦਿਖਾ ਦਿਓ ਕੋਈ ਇਹ ਤਾਂ ਚਲੋ ਇਹ ਤਾਂ
ਹੋਰ ਲੈ ਲਓ ਹੋਰ ਲੈ ਲਓ ਲੈ ਲਓ ਲੈ ਲਓ ਹੋਰ ਲੈ ਲਓ।
ਮੈਨੂੰ ਪਾਪਾ ਨੇ ਲਿਆਤੇ ਨਹੀਂ ਮੈਂ ਇਹ ਜਿਹਾ ਬਲੈਕ ਚ ਲੈ ਲੈਣਾ
ਅਣ ਆ ਅਖੀਰ ਨੂੰ ਤਾਂ ਨਹੀਂ ਫਿਰ ਹੈਗੇ ਹੀ ਆ ਪਹਿਲਾਂ।
ਕੋਈ ਗੱਲ ਨਹੀਂ ਕੋਈ ਗੱਲ ਨਹੀਂ ਵੀਰ ਜੀ।
ਹੋਰ ਦਿਖਾ ਦਿਓ।
ਆਪਾਂ ਹੋਰ ਚੈੱਕ ਕਰ ਦਿੰਦੇ ਇੰਨੀ ਦੇਰ ਕੋਈ ਐਸੀ ਗੱਲ
ਉਹ ਜਿਵੇਂ ਜਨਾਨੀਆਂ ਸੂਟਾਂ ਵਾਲੀ ਦੁਕਾਨ ਨਹੀਂ ਨਾ ਛੱਡਦੀਆਂ ਹੁਣ ਭਾਜੀ ਬੂਟਾਂ ਵਾਲੀ ਦੁਕਾਨ ਕਿਵੇਂ ਛੱਡ ਦੂੰਗੇ?
ਹੁਣ ਮੈਂ ਆਹ ਬੂਟ ਪਤਾ ਕੱਦੇ ਲਏ ਹੋਏ ਆ। ਮੈਂ ਕਹਿੰਦਾ ਘੱਟੋ ਘੱਟ ਵੀ ਡੇਢ ਸਾਲ ਹੋ ਗਿਆ।
ਹਾਏ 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 ਇਹ ਦੀਦੀ ਆ ਮੇਰੇ ਵਿਆਹ ਤੇ ਬਾਅਦ ਇਹਨਾਂ ਨੇ
ਨਹੀਂ। ਡੇਢ ਸਾਲ ਨਹੀਂ।
ਇੱਕ ਮਿੰਟ।
ਇੱਕ ਦੋ ਵਾਰੀ ਲੱਤੇ ਆ ਸ਼ੂਜ਼
ਜੈਸਮੀਨ ਆਪਾਂ ਨੇ ਕਿੰਨੇ ਸੂਟ ਫਲਾਏ ਉਹਨਾਂ ਦੇ?
ਨਹੀਂ ਉਹ ਤਾਂ ਹੈ ਨਹੀਂ ਮੈਂ ਗੱਲ ਨਹੀਂ ਸਮਝਦੇ ਨਹੀਂ ਤੁਸੀਂ
ਹਨਾ? ਕਿੰਨੇ ਸੂਟ ਫਲਾਏ?
ਹਾਂ।
ਇਹ ਗੱਲ ਨਹੀਂ ਹੈਗੀ ਗੱਲ ਤਾਂ ਸੱਚੀ ਕਰਨ ਮੈਂ ਇਹ ਨਹੀਂ
ਹਾਂ।
ਨਹੀਂ
ਨਹੀਂ।
ਕਹਿੰਦੀ ਵੀ ਇਹ ਲੈਣ ਕਿਉਂ ਲੱਗੇ ਨਾ
ਵਿਆਹ ਦੇ ਨੇੜੇ ਵਿਆਹ ਨੂੰ
ਹੁਣ
ਲੈਣੀ ਆ ਚੀਜ਼
ਲਏ ਸੀਗੇ ਭਾਜੀ ਨੇ।
ਉਹ ਨੀ ਗੱਲ ਲੈਣੇ ਤਾਂ ਚਲਾ ਹੈਗੇ ਮੈਂ ਉਹਨੂੰ
ਹੁਣ
ਵਿਆਹ ਨੂੰ ਤੁਹਾਡੇ ਸਾਲ ਨਹੀਂ ਹੋਇਆ ਹਜੇ।
ਐ ਕਹਿੰਦੀ ਵੀ ਆਪਾਂ ਨੇ ਕਿੰਨੇ ਸੂਟ ਖੋਲੇ ਇਹਨੇ ਵੀ ਹੁਣ ਉਨੇ ਹੀ ਬੂਟ ਫਲਾਣੇ ਤਾਂ ਪਸੰਦ ਕਰਨਾ।
ਆ ਦੇਖਿਓ ਵੀਰ ਜੀ।
ਨਹੀਂ ਉਹ ਨਹੀਂ ਕੋਈ ਚੱਕਰ ਉਹ ਤਾਂ ਲੈਣਾ
ਏਸ਼ੀਅਨ ਦਾ ਇਹ ਵੀ ਬਹੁਤ ਸੋਹਣਾ ਲਾਈਟ weight ਏਸ਼ੀਅਨ ਦਾ।
ਵਧੀਆ ਰਾਤ ਨੂੰ ਨੇ ਚਰੀਂਦਰ ਨੂੰ ਵੀ ਦਿਖਿਆ ਕਰੂੰਗਾ
ਇੱਕ ਆ ਵਾਈਟ ਵੀ ਆਇਆ ਚ ਦੋ ਕਲਰ ਆਏ ਸੀ ਵੀਰ ਜੀ। ਦੋ ਸ਼ੇਡ ਆਏ ਲਾਈਟ weight ਦੋਨੋਂ ਕਲਰ ਨੇ ਏਸ਼ੀਅਨ ਦੇ।
ਕਿਆ ਹੋਇਆ?
ਆਏ ਲੱਗੀ ਹੋਈ ਦੇਖ
ਦੀਦੀ ਇਹ ਕਹਿੰਦੀ ਆ ਵੀ ਭਾਜੀ ਵਿੱਚ ਕਿਆ ਦੇਖਦਾ ਬੂਟਾਂ ਦੇ ਜੋ ਮੈਨੂੰ ਮੈਨੂੰ ਨਹੀਂ ਦਿਖਦਾ।
ਇਹ ਕਿਆ ਦੇਖ ਰਿਹਾ ਉਹ ਤੁਹਾਨੂੰ ਨਹੀਂ ਸਮਝ ਆ ਰਹੀ।
ਬੜੀ ਸੀਰੀਅਸ ਹੋਏ ਮੈਂ ਦੀਦੀ ਸ਼ੂਜ਼ ਦੇਖਣ।
ਵੀ ਕਿਆ ਇਹ ਚੀਜ਼ ਕਿਆ ਕਮੀ ਕੱਢਦਾ ਮੈਂ ਵੀ ਕੱਢ ਕੇ ਦੇਖ ਲਵਾਂ ਦੀਦੀ।
ਇੱਕ ਵੀਰ ਜੀ ਆ ਇੰਪੋਰਟਡ ਆਂਦਾ ਹੈ ਜਿਹਦਾ ਐਡੀਡਾਸ ਦਾ। ਆ ਵੀ ਆਰਟੀਕਲ ਨਵਾਂ ਕਲਰ ਵੀ ਨਵਾਂ। ਇਹ ਚੀਜ਼ ਦੇਖ ਲਓ ਡਾਰਕ ਸ਼ੇਡ ਚ। ਕਾਪੀ ਟਾਈਪ ਚ ਆਂਦਾ ਲਾਈਟ ਵੇਟ ਸ਼ੂਜ਼ ਆ ਜੀ।
ਮੈਂ ਗੰਦੇ ਹੋਏ ਪਏ ਪਤਾ ਲੱਗੇ ਕਰਨਾ।
ਹੋਰ ਪਤਾ ਨਹੀਂ ਕੌਣ।
ਹਾਂ ਇਹਦੇ ਚ ਆਹ ਕਲਰ ਵੀ ਦੋਨੇ ਸੋਹਣੇ ਇਹਦੇ ਚ। ਦੋ ਰੰਗ ਆਏ ਸੀ ਨਾਈਕੀ ਦੇ ਆ ਵੀ।
ਉਹ ਤਾਂ ਫਿਰ ਸੇਮ ਹੀ ਹੋਣਾ ਭਾਜੀ ਉਹ ਕਲਰ ਤਾਂ ਲੈ ਲਿਆ ਆਪਾਂ ਨੇ।
ਹਾਂ ਉਹਦੇ ਚ ਜੇ ਤੁਸੀਂ ਬਲੂ ਕਰਨਾ ਤਾਂ ਬਲੂ ਵੀ ਹੋ ਜਾਣਾ।
ਇਹ ਤਾਂ ਫਿਰ ਉਹਦੇ ਨਾਲ ਹੀ ਮੈਚ ਹੋ ਗਿਆ।
ਹਾਂ ਕਲੇ ਹਾਂ ਉਹ ਗ੍ਰੇ ਹੋ ਗਿਆ।
ਹਾਂ ਜੀ ਹਾਂ।
ਹਾਂਜੀ।
ਤਾਂ ਹੀ ਮੈਂ ਕਹਿੰਦਾ ਜੇ ਉਹਦੇ ਚ ਤੁਸੀਂ ਦੂਸਰਾ ਕਲਰ ਕਰਨਾ ਚਾਹੁੰਦੇ ਇਹਨੂੰ ਐਦਾਂ ਕਰਨਾ ਉਹਦੇ ਚ ਬਲੂ ਵੀ ਸੀਗਾ। ਉਹਦੇ ਸੇਮ ਜਿਹੜਾ ਤੁਸੀਂ ਲਿੱਤਾ ਨਾ।
ਉਹਦਾ ਫਿਰ ਸੇਮ
ਨਹੀਂ।
ਨਹੀਂ ਨਹੀਂ ਨਹੀਂ।
ਹੀ ਹੋਇਆ। ਹਾਂ।
ਉਹ ਅਗਰ ਗ੍ਰੇ ਹਟਾ ਕੇ ਬਲੂ ਕਰਨਾ ਤੇ ਇਹ ਗ੍ਰੇ ਕਰਨਾ ਚਾਹੋ ਤਾਂ ਮੈਂ ਕਹਿ ਰਿਹਾ ਸੀ ਵੀ ਇਦਾਂ ਦਾ ਡਬਲ ਕਰਨਾ ਕੰਬੀਨੇਸ਼ਨ ਇਹ ਦੇਖ ਸਕਦੇ ਹੋ ਤੁਸੀਂ। ਇਹ ਵੀ ਸੋਹਣਾ ਨਾਈਕੀ ਦਾ। ਜੇ ਤੁਸੀਂ ਇਹਦਾ ਡਾਰਕ ਵਾਲਾ ਲੈਣਾ ਚਾਹੁੰਦੇ ਉਹ ਵੀ ਸੋਹਣਾ। ਇਹ ਫਸਟ ਕਾਪੀ ਦਾ ਪੀਸ ਸਾਰੇ ਅੱਛੇ ਆਏ ਹੋਏ ਲਾਈਟ ਵਾਈਟ ਤਾਂ ਆਪਣੇ ਚੱਲਣਾ ਨਹੀਂ ਹਨਾ ਭਾਜੀ?
ਵਾਈਟ ਦਿਖਾ ਦਿਓ ਕੋਈ ਨਹੀਂ ਇੱਕ ਅੱਧਾ।
ਚੱਲ ਜਾਣਾ ਭਾਜੀ ਕੋਈ ਨਾ ਦਿਖਾ ਦੋ।
ਵੈਸੇ ਆ ਵੀ ਵਾਈਟ ਹੀ ਲਏ ਹੋਏ ਪਹਿਲਾਂ।
ਤੁਸੀਂ ਫੇਰ ਬੋਲੀ ਜਾਂਦੇ ਆ।
ਤੈਨੂੰ ਪਤਾ ਨਹੀਂ ਇਸ ਟਾਈਮ ਮੈਂ ਬੜਾ ਬੰਦਾ।
ਦੋ ਬੜਾ ਬੰਦਾ ਤਾਂ ਹੋ ਤੁਸੀਂ।
ਇਸ ਟਾਈਮ ਮੇਰੇ ਚ ਲੱਖਾਂ ਕਰੋੜ
ਉਹਨਾਂ ਨੇ ਕਹਿ ਤਾਂ ਦਿੱਤਾ ਵੀ ਮੈਂ ਆਪਣੀ ਮਰਜ਼ੀ ਨਾਲ ਲੈਣਾ ਆਪਾਂ ਉਈਓ ਆਏ ਵੇ ਫ੍ਰੀ ਚ।
ਕੋਈ ਨਾ ਕਹੀ ਜਾਂਦੇ।
ਆਹ ਚੀਜ਼ ਭਾਜੀ।
ਆ ਨਹੀਂ ਇਹ ਤਾਂ ਰਹਿਣ ਦੋ ਭਾਜੀ।
ਮੈਂ ਤਾਂ ਕਿਹੇ ਜਿਹੇ ਸ਼ੂਜ਼ ਆ।
ਇਹ ਰਹਿੰਦਾ।
ਨਹੀਂ ਹੁਣ ਆਪਾਂ ਭਾਜੀਆਂ ਤਾਂ ਆਪਣੇ ਸੂਟਾਂ 'ਚ ਬੋਲਦੇ ਹੀ ਆਪਾਂ ਕਿਹੜੀ ਭਾਜੀ ਦੀ ਸੁਣਦੇ ਆ।
ਆਪਾਂ ਪੁੱਛਦੇ ਆ ਇਹਨਾਂ ਨੂੰ।
ਪਰ ਆਪਾਂ ਲੈਂਦੇ ਤੇ ਆਪਣੀ ਮਰਜ਼ੀ।
ਮੈਂ ਇਹਨਾਂ ਦੇ ਮੈਂ ਮੈਨੂੰ ਗੁੱਸਾ ਲੱਗਿਆ ਇਹ ਗੱਲ ਦਾ ਮੈਂ ਹਮੇਸ਼ਾ ਇਹਨਾਂ ਨੂੰ ਕਹਿੰਦੀ ਵੀ ਜੀ ਮੈਂ ਆਹ ਲੈ ਲਵਾਂ ਜੀ ਮੈਂ ਆਹ ਲੈ ਲਵਾਂ ਇਹਨਾਂ ਨੇ ਸਿੱਧਾ ਹੀ ਕਹਿਤਾ ਐ ਮੈਂ ਲੈਣੇ ਤਾਂ ਆਪਣੀ ਪਸੰਦ ਦੇ ਆ। ਗਲਤ ਗੱਲ ਆ ਇਹ।
ਹੋਰ ਕਿਆ ਫਿਰ?
ਕਹੋ ਭਾਜੀ ਮੈਂ ਇਹ ਵੀ ਲੈ ਲਵਾਂ।
ਮਾੜਾ ਮੋਟਾ ਸਾਡੀ ਸੁਜੈਸ਼ਨ ਤਾਂ ਲੈ ਸਕਦੇ ਤੇ ਉਹ ਤਾਂ ਤੁਸੀਂ ਦੇਖਣਾ।
ਆ ਜੈਸਮੀਨ ਜਿਹੜਾ ਮੈਂ ਬੂਟ ਲਿਆ ਉਹ ਸੋਹਣਾ ਹੈ ਨਾ।
ਮੈਨੂੰ ਨਹੀਂ ਪਤਾ ਹੈਗਾ ਬੇਕਾਰ ਬੇਕਾਰ ਆ ਹੋਰ ਲਓ।
ਪੁੱਤ ਤੂੰ ਰਾਤੀ ਉੱਠ ਕੇ
ਮੈਂ ਕੋਈ ਵੀ ਸੂਟ ਏਦਾਂ ਨਹੀਂ ਲੈਂਦੀ ਸਾਰੇ ਰਵਿੰਦਰ ਨੂੰ ਪੁੱਛਦੀ ਵੀ ਆਹ ਦੱਸੋ ਆਹ ਠੀਕ ਲੱਗੂਗਾ ਆਹ ਠੀਕ ਲੱਗੂਗਾ।
ਆ ਦੱਸੇ ਕਰੂੰਗਾ ਉੱਠ ਕੇ।
ਲਓ ਵੀਰ ਜੀ।
ਲੱਡੂ ਦੱਸੇ ਕਰੂੰਗਾ ਲੱਗਦਾ।
ਬਲੈਕ ਏਸ਼ੀਅਨ ਦਾ ਬਹੁਤ ਪਿਆਰਾ ਆਰਟੀਕਲ ਹੈ ਟੀਪੀਆਰ ਸੋਲ ਚ ਲਾਈਟ weight ਕਪੜਾ ਮਾਰੋ ਸਾਫ਼। ਠੰਡ ਠੁੰਡ ਚ ਭਾਜੀ ਕੰਮ ਕੁੰਮ ਚ ਵੀ ਮਤਲਬ ਜਿੱਦਾਂ ਹਵਾ ਵੀ ਨਹੀਂ ਕ੍ਰੋਸ ਕਰੇਗੀ। 10 ਨੰਬਰ ਏਸ਼ੀਅਨ ਦੇ ਨਾਲੇ ਅੱਛੀ ਕੰਪਨੀ ਦਾ ਵੀਰ ਜੀ। ਸੋਲ ਵੀ ਅੱਛਾ ਹੈ ਇਹਦਾ ਟੀਪੀਆਰ
ਹੁਣ ਬਾਈ ਆਪਾਂ ਤਾਂ ਸੂਟਾਂ 'ਚ ਕਹਿ ਸਕਦੇ ਭਾਜੀ ਆ
ਕੁਆਲਿਟੀ ਵੀ ਫਾਈਨ
ਨਹੀਂ
ਪੁਰਾਣੇ ਰਿਵਾਜ ਦੇ ਆ
ਜਾਊਗਾ ਨਹੀਂ ਬੂਟ ਕਿਤੇ। 10
ਰੁਕ ਤਾਂ
ਫਲਾਣੇ ਆ ਨਾ ਬੂਟਾਂ ਦੇ 'ਚ
ਨੰਬਰ ਹੈ ਭਾਜੀ।
ਜਾ।
ਮੈਮਰੀ ਫਾਰਮ ਹੈ ਸਾਰੀ ਵੀਰ
ਪਤਾ ਨਹੀਂ
ਦੀਦੀ ਏਸ਼ੀਅਨ ਕੰਪ ਏਸ਼ੀਅਨ
ਜੀ।
ਅੱਛਾ ਰਸ਼ੀ।
ਏਸ਼ੀਆ ਉੱਥੇ ਦੇ ਸ਼ੂਜ਼ ਮੰਗਵਾਏ ਇਹਨਾਂ ਨੇ।
ਹੂੰ ਹੂੰ ਹੂੰ।
ਨਹੀਂ ਜੇ ਤੇ ਚ ਪੈਰ ਪੁਰ ਹਮ, ਜੇ ਹਵਾ ਹੁਵਾ ਨਹੀਂ ਲੱਗਦੀ।
ਵੀ ਸਾਡੇ ਸਰਦਾਰ ਜੀ ਪਾਉਣਗੇ ਏਸ਼ੀਆ।
ਕੰਪਨੀ ਹੈ ਇਹ।
ਕੰਟਰੀ ਏਸ਼ੀਆ। ਇਹ ਤਾਂ ਏਸ਼ੀਅਨ ਤਾਂ ਉਹ ਆ।
ਹੁਣ ਤੂੰ ਰਸ਼ੀਅਨ ਨਾ ਕਹਿ ਰਸ਼ੀਅਨ ਨਾ ਕਹਿ ਦੀ ਕਿਤੇ।
ਚੱਲ ਦੇਖਣ ਨੂੰ ਇਹਨਾਂ ਨੂੰ ਕੀ ਕਰਨੇ ਆ।
ਵੈਸੇ ਤਾਂ ਯਾਰ ਭਾਜੀ ਇਹ ਤਾਂ ਕੁਛ ਅੱਡਾ ਚ ਹੈਗਾ ਜੀ। ਕੋਈ ਨਾਈਕੀ ਚ ਦਿਖਾ ਦਿਓ ਕੋਈ ਹੋਰ।
ਜੇ ਇਹ ਬੂਟਾਂ 'ਚ ਭਾਜੀ ਠੰਡ ਲੱਗ ਗਈ ਫੇਰ ਪੈਰਾਂ ਨੂੰ।
ਨਾਈਕੀ ਚ ਮੈਂ ਦਿਖਾਇਆ ਸੀ ਹਾਂ ਚਲੋ।
ਵੈਸੇ ਇੱਕ ਗੱਲ ਨੋਟਿਸ ਕਰੀ ਆਪਾਂ ਘਰ ਤੇ ਤੁਰਦੇ ਆ ਕਹਿੰਦੇ
ਜਿਹੜਾ ਤੁਸੀਂ ਪਾਇਆ ਵਾ ਇਹ ਵੀ ਨਾਈਕੀ ਆ।
ਇਹ ਫਿਰ
ਬਜਟ ਚ ਲਿਓ
ਆ
ਪੰਗਾ ਤਾਂ ਫਿਰ
ਹੈਨਾ?
ਆ ਗਿਆ ਵਾਈਟ ਆ ਗਿਆ।
ਸੇਮ ਹੀ ਆ ਜਾਣਾ ਨਾ
ਆਪ ਇੱਕ ਵਾਰੀ ਨਹੀਂ ਕਿਹਾ ਵੀ ਇੱਥੇ ਤੱਕ ਦੇ
ਹਾਂ।
ਬਰਾਊਨ ਉਹ ਲੈ ਲਿਆ ਆਪਾਂ ਨੇ ਨਾਲ।
ਸ਼ੂਜ਼ ਦਿਖਾ ਦਿਓ।
ਹਾਂ ਗ੍ਰੇ
ਇਹਦੇ 'ਚ ਕਲਰ ਹੋਰ ਹੋਣਾ।
ਕਲਰ ਹੋਰ ਦਿਖਾ ਦਿਓ
ਬਸ ਹੁਣ
ਇਹਦੀ ਪਹਿਲੀ
ਕਲਰ।
ਤੁਸੀਂ ਹੁਣ ਤੁਸੀਂ ਬੜੇ ਆ, ਹੁਣ ਬੋਲੋ ਕਿਆ ਬੋਲਦੇ ਆ।
ਆ ਚੱਲੂ ਡਾਰਕ।
ਬੋਲਦੀ ਆ ਤੈਨੂੰ ਲੈ ਲੈ। ਕੋਈ ਨਾ ਘਰੇ ਜਾ ਕੇ ਲੜੂੰਗੀ ਮੈਂ।
ਭਾਈ ਸੂਟ ਬੂਟ ਬੂਟ ਨਾ ਹਜ਼ਾਰ ਤੋਂ ਉੱਪਰ ਨਹੀਂ ਲੈਣੇ। ਮੇਰਾ ਤਾਂ ਜੈਸਮੀਨ ਦਾ ਆਰਡਰ ਆ।
ਹਾਂ ਤੁਹਾਨੂੰ ਦੱਸਤਾ ਪੈਸੇ ਨਹੀਂ ਹੈਗੇ।
ਹੁਣ ਹਾਂ।
ਇਹ ਇੱਕ ਤਰੀਕਾ ਪਰ ਉਹ ਨਹੀਂ ਆਈ ਵੀ ਤਨਖਾਹ ਨਹੀਂ ਪਈ ਵੀ ਹਲੇ।
ਹਾਂ ਬਜਟ ਚ ਰਹੀਦਾ ਹੁੰਦਾ।
ਹਾਂ ਬਜਟ 'ਚ ਰਹੀਦਾ ਹੁੰਦਾ।
ਘਰ ਵੀ ਦੇਖਣਾ ਕਬੀਲਦਾਰੀ ਵਾਲੇ ਬੰਦੇ ਤੁਸੀਂ।
ਕਬੀਲਦਾਰੀ ਵਾਲੇ ਬੰਦੇ ਆ ਤੁਹਾਨੂੰ ਕਿਆ ਪਤਾ ਕਿੰਨਿਆਂ ਦੇ ਲੈਣ ਦੇਣ ਤਾਰਨੇ ਵਾਲੇ ਆਪਣੇ ਧਿਆਨ ਨਾਲ ਲਓ ਹਜ਼ਾਰ ਵਿੱਚ।
ਭਾਜੀ ਲਿਆਈ ਕਿੰਨੇ ਦੋ
ਸਾਲੇ ਮੇਰੇ ਡਾਇਲੋਗ ਮੇਰੇ ਪਰੇ ਵਰਤੀ
ਤੁਹਾਨੂੰ ਨਹੀਂ ਪਤਾ ਵੀ ਤੁਸੀਂ ਵੀ ਚੀਜ਼ ਲੈਣੀ।
ਦੀਦੀ ਪਤਾ ਕਰਦੇ ਜੀ ਅਸੀਂ ਘਰ ਤੇ ਤੁਰਦੇ ਬਾਅਦ ਚ ਸਾਨੂੰ ਕਹਿੰਦੇ ਨੇ ਬਜਟ 'ਚ ਦੇ ਕੇ ਲਿਓ ਵੀ ਆਪਾਂ ਨੇ ਆਹ ਕੰਮ ਕਰਨੇ ਆ।
ਡਾਇਲੋਗ ਵੱਜਦੇ।
ਹੁਣ ਆਪ ਇਹ ਆ ਇੱਕ ਵਾਰੀ ਨਹੀਂ ਭਾਜੀ ਨੂੰ ਕਿਹਾ ਵੀ 1000 ਰੁਪਏ ਦੇ ਵਿੱਚ ਦਿਖਾ ਦੀ 2000 ਚ ਦਿਖਾ ਦੀ।
ਲੈ ਦੱਸ।
ਹਾਂ।
ਕਰੋ ਗੱਲ ਹੁਣ ਕਿਆ ਕਰਦੇ
ਨਾ ਬਈ ਠੀਕ ਆ ਫਿਰ।
ਅੱਛਾ ਭਰਜਾਈਆਂ ਘਰ ਬਚਾਉਂਦੀਆਂ ਵਾਲੇ ਦਿਨ।
ਬਾਈ ਉਰੇ ਹੁਣ ਬੰਦਾ
ਕਿਆ ਕਰ ਸਕਦਾ?
ਤੀਵੀਂ ਦਾ ਹੈ।
ਕੁਛ ਨਹੀਂ ਬੋਲ ਸਕਦਾ।
ਪਤਾ ਵੀ ਗਲਤੀ ਹੈ ਸਰਦਾਰ ਜੀ ਦੀ।
ਗਲਤੀ ਗੁਲਤੀ ਕੋਈ ਨਹੀਂ ਆ। ਹੁਣ ਉਰੇ ਬੂਟਾਂ ਜ਼ਿਆਦਾ ਤੁਸੀਂ ਸਮਝੇ ਗਏ ਬਸ।
ਨਹੀਂ।
ਹਾਂ ਮੈਂ ਕਹਿ ਦੂੰ ਮੇਰੀ ਗਲਤੀ ਹੈ।
ਨਹੀਂ ਮੈਂ ਮੰਨਦਾ ਹੀ ਨਹੀਂ ਆਪਣੀ ਮੇਰੀ ਗਲਤੀ
ਭਾਜੀ ਭਾਜੀ ਨੂੰ ਕਹੋ ਹਜ਼ਾਰ ਤੇ ਸ਼ੁਰੂ ਕਰੋ ਬੂਟ ਦਿਖਾਣੇ।
ਮੰਮੀ ਨੂੰ ਫੋਨ ਲਾਉਣੇ ਆ।
ਮੇਰੇ ਮੇਰੇ ਬੂਟਾਂ ਨੂੰ ਦੇਖ ਲਓ ਕਿੰਨੀ ਦੇਰ ਬਾਅਦ ਗੇੜਾ ਵੱਜਿਆ। ਇੱਧਰ ਦਾ ਹਫ਼ਤੇ ਬਾਅਦ ਸੂਟ ਆਇਆ ਦੁਕਾਨ ਪਰ।
ਮੈਂ ਤਾਂ 200
ਹਾਂ ਹਫ਼ਤੇ ਬਾਅਦ ਬਾਬਾ ਜੀ ਨੂੰ ਜਾਣ ਦੇਣੀ ਆ ਰਵਿੰਦਰ ਸਿੰਘ।
ਨਹੀਂ ਦੀਦੀ ਤੁਸੀਂ ਮੈਨੂੰ 1000 ਰੁਪਈਆ ਦਿਓ ਮੈਂ ਆਨਲਾਈਨ ਦੋ ਤਿੰਨ ਜੋੜੇ ਮੰਗਾ ਦੇਣੇ ਹਜ਼ਾਰ ਚ।
ਉਹ ਫੇਰ ਚੱਲਦੇ ਵੀ ਉਹ ਮਹੀਨੇ ਹੀ ਐ।
ਚੱਲ ਕੋਈ ਨਾ।
ਉਹ ਚੀਜ਼ ਨਹੀਂ ਆ, ਗੱਲ ਨਹੀਂ ਬਣਦੀ।
ਨਾ ਉਹ ਤਾਂ ਉਹ ਤਾਂ ਹੈ ਵੈਸੇ। ਇਸ ਗੱਲ को तो हम मानते हैं।
ਟਾਈਮ ਕਿੰਨਾ ਹੋ ਗਿਆ?
ਮਹੀਨਾ ਇੱਕ ਕੱਢਦੇ ਆ।
ਹੂੰ।
ਉੱਪਰ ਦਾ ਬਲੂ ਗ੍ਰੀਨ ਆ ਵੀ ਦੇ ਦੇ ਉੱਪਰ ਦਾ ਵੀ ਦੇ ਦੇ
3:35
ਤਿੰਨ ਪੈਂਤੀ।
ਭਾਜੀ ਇੱਕ ਆਹ ਚੀਜ਼ ਦੇਖਿਓ ਕੈਂਪਸ ਦੀ ਨਵਾਂ ਆਰਟੀਕਲ ਆ ਲੇਸਿਸ ਵੈਸੇ ਹੀ ਰਹਿਣਗੇ ਏਦਾਂ ਹੀ ਪੈ ਜਾਏਗਾ ਸਟ੍ਰੈਚੇਬਲ ਕੈਂਪਸ ਦਾ
ਆ ਤਾਂ ਹੋਰ ਤਰ੍ਹਾਂ ਦਾ ਆ।
ਜੀ ਆ ਤਾਂ ਕੁਛ
ਆਹ ਤਾਂ ਉੱਤੇ ਜਾਣਾ ਮੈਨੂੰ ਕਹਿੰਦੇ ਹਨਾ।
ਨਹੀਂ ਟੁੱਟਦਾ ਤਾਂ ਨਹੀਂ ਹੈ ਜੀ ਇਹ ਇੱਕ ਆਹ ਗ੍ਰੇ ਦੇਖਿਓ ਵੀਰ ਜੀ ਕਲਰ ਲਾਈਟ ਗ੍ਰੇ
ਬੂਟਾਂ ਦਾ ਢੇਰ ਲੱਗ ਗਿਆ ਹੇਠਾਂ।
ਇੱਕ ਆਹ ਕਲਰ ਇਹਦੇ 'ਚ ਹੀ ਦੂਸਰਾ ਡਿਜ਼ਾਈਨ ਆਇਆ ਸੀ ਨਾਈਕੀ ਦਾ ਉਹ ਵੀ ਸ਼ੇਡ ਅਲੱਗ ਹੈ ਦੇਖੋ ਲਾਈਟ weight ਵੋਕ ਸਟਾਰ ਦਾ ਬਹੁਤ ਸੋਹਣਾ ਜੁੱਤਾ ਜੀ 10 ਨੰਬਰ
ਇਹ ਵਧੀਆ ਲੱਗਦਾ ਹਨਾ।
ਇਹ ਕਲਰ ਦੀ ਜਿਹੜਾ ਆਪਾਂ ਲਿਆ ਹੁਣ ਉਹ ਕਿੱਥੇ ਭਾਜੀ ਦਿਖਾਇਓ ਮਾੜਾ ਜਿਹਾ।
ਉਹ ਲਾਈਟ ਆ ਭਾਜੀ ਫਿੱਕਾ ਰੰਗ ਆ ਹੈ ਉਹ ਤਾਂ ਫਿੱਕਾ ਕਲਰ ਆ ਭਾਜੀ ਉਹ ਤਾਂ ਉਹ ਤਾਂ ਬਹੁਤ ਲਾਈਟ ਹੈ
ਉਹ ਆ ਵਾਲਾ ਏ। ਆਹ ਦੇਖੋ ਫਰਕ ਹੈ ਡਾਰਕ ਆ।
ਭਾਜੀ ਬਾਹਰ ਕੱਢ ਕੇ ਰੱਖ ਦੋ।
ਉਹ ਤਾਂ ਬਹੁਤ ਲਾਈਟ ਆ ਭਾਜੀ ਜ਼ਮੀਨ ਅਸਮਾਨ ਦਾ ਫਰਕ ਉਹ ਡਾਰਕ ਹੈ
ਉਹ ਡਾਰਕ ਆ।
ਇੱਕ ਫਿਰ ਵਾਈਟ ਚ ਦੇਖ ਲਓ ਭਾਜੀ। ਹੋ ਹੋ ਜਾਣੇ।
ਹਾਂ।
ਵਾਈਟ ਚ ਦਿਖਾ ਦਿਓ ਮੈਂ ਕਹਿੰਨੀ ਵਾਈਟ ਚ ਦੇਖ ਲਓ।
ਵਾਈਟ ਤਾਂ ਪਏ ਇਹਨਾਂ ਕੋਲ ਕਹਿੰਦੇ ਨਾਲੇ।
ਉਹ ਥੋੜੇ ਦਿਨ ਦੇ ਪ੍ਰਾਹੁਣੇ ਆ ਉਹ।
ਜਿਹਦੀ ਜਿਹੜਾ ਉਹ ਕਲਰ ਆ ਉਹ ਬੈਠ ਦੀ ਝਲਕ ਤਾਂ ਮਾਰਦਾ ਹੀ ਰਹਾ।
ਉਹ ਸੋਹਣਾ ਹੈ ਲਾਪੇ ਦੋਹੇ ਕਲਰ ਸੋਹਣੇ ਲੱਗੇ ਇਹ।
ਮਾਰੇ ਰਹਾ। ਮੈਂ ਪਤਾ ਨਹੀਂ ਕਿਹੜੀ ਲੈਂਗੁਏਜ ਉਹਨੇ ਮਾਰੇ ਰਹਾ।
ਪੁਆਧ
ਬਿੱਟੂ ਨਾਲ ਰਹਿ ਰਹਿ ਕੇ ਆਰੇ ਮਾਰੇ ਹੀ ਹੋਣਾ ਹੁਣ।
ਪੁਆਧ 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 ਏਰੀਏ ਦੀ ਬੋਲੀ ਹੈ
ਦੇਖੋ ਕਲਰ ਤਾਂ ਸੋਹਣਾ ਹੈ ਵੀ ਬਾਕੀ ਜੇ
ਹੂੰ ਹੂੰ ਹੂੰ
ਅੱਗੇ ਕਹਿੰਦੇ ਹੁੰਦੇ ਆ ਫਸ ਗਈਆਂ ਲੇਡੀਜ਼ ਸੂਟਾਂ
ਇਹਨਾਂ ਚੋਂ ਵਾਈਟ ਕਰਨਾ ਇੱਕ ਵਾਈਟ ਕਰ ਲਓ ਭਾਜੀ
ਹੁਣ
ਦੇ ਵਿੱਚ ਫਸ ਗਿਆ ਜੱਟ ਸ਼ੂਜ਼ ਸ਼ੂਜ਼ ਦੇ ਵਿੱਚ।
ਹੁਣ ਭਾਜੀ ਨੇ ਆਪਣੀਆਂ ਸਾਰੀਆਂ ਆਈਟਮਾਂ ਦਿਖਾ ਦਿੱਤੀਆਂ ਹੁਣ ਭਾਜੀ ਖੜ ਗਏ।
ਬੂਟਾਂ ਚ।
ਵੀ
ਕਹਿੰਦੇ ਇਹਨਾਂ ਨੇ ਮੈਨੂੰ ਲੱਗਦਾ ਨਹੀਂ ਲੈਣਾ ਕੁਛ।
ਵੀ ਹੁਣ ਭਾਈ ਆਪਣਾ ਇਹਨਾਂ ਚੋਂ ਚੁਆਇਸ ਕਰ ਲਓ।
ਸਾਰੇ ਮੈਂ ਸਾਰੇ ਤਾਂ ਹੀ ਕੱਢਦੇ ਲਾ ਤੇ
ਹੈ ਭਾਜੀ? ਸਾਰੀਆਂ ਆਈਟਮਾਂ ਦਿਖਾਤੀਆਂ।
ਇੱਕ ਆ ਵੀ ਚੀਜ਼ ਦੇਖੋ ਯਾਰ ਇਹ ਰਹਿ ਗਈ।
YouTube ਤੇ ਪਾਉਂਗੇ
ਹਜੇ ਰਹਿ ਗਈ।
ਹਾਂ ਜੀ
ਸਾਡੇ YouTube ਤੇ ਆਊਗੀ ਜੀ ਇਹ।
ਹਾਂਜੀ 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 ਮਹਾਰਾਜ।
ਹਾਂਜੀ ਹਾਂਜੀ।
ਪਹਿਲਾਂ ਵੀ ਆਏ ਸੀ ਤੁਸੀਂ
ਹਾਂਜੀ।
ਹਾਂ ਹਾਂ ਪੱਕੇ ਆ ਮੇਰੇ ਤਾਂ
ਨਹੀਂ ਇਹ ਨਹੀਂ ਇਹਨਾਂ ਨੇ ਪਾਉਣੇ।
ਨਹੀਂ ਇਹ ਤਾਂ ਭਾਜੀ ਰਹਿਣ ਦੋ ਯਾਰ।
ਇਹਦਾ ਨਹੀਂ ਬਣੇ
ਅਹ, ਉਸ ਦੇ ਵਿੱਚ
ਕਈ ਵਾਰ ਹੋਰ ਨੂੰ ਪਸੰਦ ਆ ਜਾਂਦੇ ਤੁਸੀਂ ਦਿਖਾਣੇ ਦਿਖਾ ਦਿਓ।
ਆ ਜਾਓ ਵੀਰੇ
ਨਹੀਂ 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 ਚਲੋ।
ਹਾਂ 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 ਕੋਈ ਐਸੀ ਗੱਲ ਨਹੀਂ। ਕਿਹੜੀ ਪੰਜਾਬੀ ਜੁੱਤੀ
ਤੇ ਸ਼ਾਪ ਤਾਂ ਭਾਜੀ ਉਹਨਾਂ ਦੀ ਵੈਸੇ ਕਾਫੀ ਬੜੀ ਹੈ ਇੱਧਰ ਨੂੰ ਨੀਚੇ ਨੂੰ। ਇਹ ਪੋਰਸ਼ਨ ਇਹਨਾਂ ਨੇ ਉੱਪਰ ਬਣਾਇਆ ਹੋਇਆ ਇਹਦੇ ਨੀਚੇ ਵੀ
ਹੂੰ
ਪਿਓਰ ਵਾਈਟ
ਇੱਕ ਪੋਰਸ਼ਨ ਹੋਰ ਅਲੱਗ ਤੋਂ।
ਇਹ ਅਸੀਂ ਸੈਪਰੇਟ ਤਾਂ ਲੱਤਾ ਵੀ ਵੀਡੀਓ ਸ਼ੂਟ ਵਧੀਆ ਢੰਗ ਨਾਲ ਹੋ ਜੂਗੀ।
ਹੂੰ
ਇਹ ਸਾਲ ਕਰ
ਹਾਂ ਬਿਲਕੁਲ।
ਜਾਂ ਹੇਠਾਂ ਲੇਡੀਜ਼ ਵਗੈਰਾ ਵੀ ਹੁੰਦੀਆਂ ਕਿਸੇ ਵੀਡੀਓ ਚ ਆਉਣਾ
ਹਾਂ।
ਕੱਪੜੇ ਵਾਲਾ ਜਿਹੜਾ ਕੌਚਰ ਮੰਗਦੇ
ਕਿਸੇ ਨੇ ਨਹੀਂ ਏਦਾਂ।
ਤੇ ਹੁਣ ਕਰ ਲਈਏ ਜੀ ਚੁਆਇਸ ਫਿਰ। ਫੇਰ ਮਿਲਦੇ ਤੁਹਾਨੂੰ 2 ਮਿੰਟ ਤੱਕ।
ਜਰਾਬਾਂ ਨਾਲ ਵੈਸੇ ਠੀਕ ਹੈ ਘਰ ਰਾਤ ਨੂੰ ਨਾ।
ਇਹਦੇ ਚ ਕਲਰ ਹੋਰ ਹੈਗੇ ਆ ਜੀ?
ਘਰਾਂ ਵੈਸੇ।
ਪਰ ਸੁੱਕੇ ਸੁੱਕੇ ਵਾਲਾ ਹੀ ਕੰਮ ਹੈ।
ਕਲਰ ਇੱਕੋ ਹੈ
ਹੂੰ?
ਬਲੈਕ ਦਿਖਾ ਦਿਓ।
ਬਲੈਕ ਨੰਬਰ ਛੋਟੇ ਹੈ ਜੀ
ਸੁੱਕੇ ਸੁੱਕੇ ਵਾਲਾ ਕੰਮ ਆ।
ਹਾਂ।
ਫਿਰ ਹੋਰ ਕੁਛ ਹੈ ਨਹੀਂ ਤਿੰਨੇ
ਨਹੀਂ ਤਿੰਨੋਂ ਰਹਿ ਗਏ ਜੀ ਇਹ ਚ ਰੰਗ ਦੇ ਦਾਂਗਾ ਦੂਆ ਕੋਈ
ਵਾਸ਼ਿੰਗ ਮਸ਼ੀਨ ਨੂੰ ਨਹੀਂ ਮਿਲਣੀ।
ਇਹਦੇ ਚ ਦੇਖਿਓ ਤਾਂ ਉਹ ਕਿਹੜਾ।
ਮੇਰੀ ਗੱਲ ਸੁਣ।
ਇਹ ਪਾਣੀ ਵਿੱਚ ਨਹੀਂ ਚੱਲਣਾ ਸਿਸਟਮ ਜਿੱਦਾਂ ਹੁਣ।
ਪਾਣੀ ਵਿੱਚ ਤਾਂ ਇਹਨੇ ਜਾਣਾ ਹੀ ਨਹੀਂ।
ਇਹ ਨਹੀਂ ਵੀ ਮਸ਼ੀਨ ਨੂੰ ਕਹਾਂਗੀ ਆ ਭੈਣੇ ਲਾਈ ਤੈਨੂੰ ਮਿਲਣ ਉਹਨੇ ਜਦੇ ਪਾਣੀ ਮਾਰਨਾ।
ਹਾਂ।
ਨਹੀਂ ਇੱਕ ਮਿੰਟ। ਭਾਜੀ ਉਹ ਨੀਚੇ ਤੇ ਜਿਹੜਾ ਆਹ ਹਾਰਡ ਹੁੰਦਾ ਏ ਉਹ ਵੀ ਮੈਂ ਦੇਖੇ ਐ।
ਹਾਂਜੀ ਨਹੀਂ ਸਰ
ਪਰ ਉਹ ਤਿਲਕਦਾ ਨਹੀਂ ਫਿਰ।
ਨਹੀਂ ਉਹ ਤਿਲਕਦਾ ਨਹੀਂ ਹੈਗਾ।
ਆਏ ਤਾਂ ਬਾਥਰੂਮ ਵਗੈਰਾ ਚ ਜਾ ਹੋ ਜਾਣਾ ਇਹਦੇ ਚ।
ਉਹ ਜਿਹੜੀ ਪਹਿਲੇ
ਨਹੀਂ ਐ ਤਾਂ ਜਾ ਹੋ ਜਾਣਾ ਦੀਦੀ।
ਪਹਿਲਾਂ ਤੇਰੀ ਤਿਲਕਦੀਆਂ ਜੈਸਮੀਨ ਉਹ।
ਉਹ ਨਹੀਂ ਉਹ ਤਾਂ ਜ- ਬਹੁਤ ਪੁਰਾਣੀਆਂ ਹੋ ਗਈਆਂ ਉਹ ਵਿਆਹ ਤੇ ਵੀ ਪਹਿਲਾਂ ਦੀਆਂ ਲੱਤੀਆਂ ਦੀਆਂ ਮੈਂ ਉਹ।
ਆ ਦੇਖਿਓ
ਵਿਆਹ ਤੋਂ ਬਾਅਦ ਚ ਤਾਂ ਤੂੰ ਲੈ ਕੇ ਆਈ ਆ ਵਿਆਹ।
ਨਾ ਨਾ ਉਹ ਕਿਹੜੇ ਉਰੇ ਤੇ ਲੱਤੀ ਐ?
ਮਾਸੀ ਨਾਲ ਗਈ ਸੀ ਤੂੰ ਰੋਪੜ।
ਮਸਤ ਇਹ ਮੇਰੇ ਖਿਆਲ ਤੋਂ ਬਾਹਰ ਤੋਂ
ਜਿਹੜੇ ਉਹ ਵਾਸ਼ੇਬਲ ਹੁੰਦੇ ਨਾ ਜੀ ਉਹ ਆ ਚੀਜ਼ ਹੁੰਦੀ ਹੈ ਸਿੰਪਲ
ਮਨਕੀਤ ਦੋ ਕੁ ਮਹੀਨੇ ਦਾ ਸੀ ਜਦੋਂ ਮਨਕੀਤ ਦੇ ਡਾਇਪਰ ਲੈ ਕੇ ਆਈ ਸੀ।
ਆ ਚੀਜ਼ਾਂ ਹੁੰਦੀਆਂ ਹਾਂਜੀ ਇਹ ਸਿੰਪਲ
ਇਹ ਤਾਂ ਬੂਟ ਆ।
ਜਾ ਬੇਟੇ ਜਾ ਦੇ ਦੇ ਘਰ ਦਾ ਸਾਰਾ ਸਮਾਨ
ਇੱਕ ਫੋਮ ਦੇ ਬੂਟ ਆ ਲੈ ਲੈ
ਹਾਂਜੀ ਹਾਂਜੀ ਜੀ
ਤੁਸੀਂ ਫੋਮ ਦੇ ਬੂਟ ਲੈ ਲਏ ਜੀ?
ਹੁਣ ਵੀ 4 ਵੱਜ ਗਏ ਸਾਡਾ ਡੱਬਾ ਲਿਆ ਆਪਣੀ
ਫੋਮ ਦੇ ਸ਼ੂਜ਼
ਮੈਨੂੰ ਵੀ
ਉਹ ਲੈਣੇ ਆ
ਲੈ ਲਏ ਤੁਸੀਂ?
ਦਿਓ ਫੋਮ ਦੇ ਬੂਟ।
ਹਜੇ।
ਫੋਮ ਦੇ ਜੀ
ਉਹ ਮਿਲ ਜੂਗੇ ਭਾਜੀ ਆਪਾਂ ਦੇ?
ਹਾਂ।
ਹਾਂਜੀ
ਉਹ ਵੀ ਦਿਖਾ ਦਿਓ।
ਫੇਰ ਆਮੀ ਹੋਈ ਦੀ ਹੈ
ਮੈਨੂੰ ਵੀ ਫੋਮ ਦੇ ਬੂਟ ਚਾਹੀਦੇ।
ਆਹੀ ਲੈ ਲਓ ਤੁਸੀਂ
ਜੇ ਮੈਂ ਲੈ ਲੈਣਾ ਮੇਰੇ ਇਹ ਲੈਦੇ ਆ।
ਉਹ
ਮੈਂ ਤੁਹਾਨੂੰ ਦੱਸ ਮੈਂ ਇਹਨਾਂ ਨਾਲ ਨਹੀਂ ਹੈਗੀ ਕਿਸੇ ਨਾਲ ਵੀ। ਇਹ ਮੈਨੂੰ ਦੇ ਦਿਓ।
ਫੋਮ ਦੀ ਜੁੱਤੀ ਲਿਆ ਭਾਈ ਦਾ ਸਾਈਜ਼ ਕਿੰਨਾ ਹੈ 10 ਨੰਬਰ ਜੈ ਭਾਰਤ
ਹਾਂ 10
ਕਿੰਨੇ ਜੋੜੇ
ਦੋ ਲੈ ਜਾਣੇ।
ਪਾਪਾ ਜੀ ਜੋਗੇ।
ਇੱਕ ਪਾਪਾ ਜੀ ਨੂੰ ਵੀ ਲੈ ਕੇ ਜਾਣਾ ਸੱਚ। ਆ ਵੀਡੀਓ
ਪਾਪਾ ਜੀ ਦਾ ਕਿੰਨਾ ਨੰਬਰ ਆ?
ਵੀਡੀਓ ਕਾਲ ਕਿਹਦੀ ਆ ਰਹੀ ਆ?
ਸੁਣ ਗਿਆ ਮੈਨੂੰ। ਇੱਕ ਨੰਬਰ ਬੜਾ ਲੈ ਲਵਾਂ ਮੈਂ ਵੀ ਪਾ ਲਿਆ ਕਰੂੰਗੀ ਮੰਮੀ ਵੀ ਪਾ ਲਿਆ ਕਰੂਗੀ।
ਭਾਈ ਅਗਲੇ ਦੇਖ ਲੈ ਜਨਾਨੀ ਸਿੱਧੀ ਵੀਡੀਓ ਕਾਲ ਕਰਦੀ ਹੈ।
ਹੈ?
ਭਾਜੀ
ਬੂਟ। ਇੱਕ ਨੰਬਰ ਬੜਾ ਦਿਓ ਨੌ ਨੰਬਰ ਥੋੜਾ ਜਿਹਾ ਮੇਰੇ ਖੁੱਲਾ ਹੋਵੇ ਮੈਨੂੰ।
ਭਾਜੀ ਮੇਰੇ ਨਾਲ ਨਹੀਂ ਦੁੱਖ ਸੁੱਖ ਕਰਦੀ ਆ ਇੱਧਰ ਹੀ ਆ ਮੈਂ ਦੁੱਖ ਸੁੱਖ
ਨਹੀਂ ਭਾਜੀ ਉਹ ਚੀਜ਼ ਨਹੀਂ ਆਉਣੀ ਯਾਰ ਨਹੀਂ ਇਹੀ ਹੋਊ
ਹੈ ਨਹੀਂ
ਕਿਹੜੀ ਬੇਟੇ
ਚਲੋ।
ਜਲਸਾ ਜਿਹੜਾ ਹੀਰਾ ਮੋਤੀ ਮੰਗਦੇ
ਅਹ ਕਿੰਨਾ ਸਾਈਜ਼ ਹੈ
10 ਗਿਆਰਾਂ
10 ਨੰਬਰ ਭਾਜੀ।
ਪੂੰਛ ਵਾਲੀ ਚ ਪਿਆ ਉੱਥੇ ਹੀ ਪਿਆ ਔਰ ਡੱਬਾ ਇਹਨੂੰ ਇਹਨੂੰ ਦੇਖੀ ਕਿਤੇ ਸੈੱਟ ਕੀਤਾ ਹੋਣਾ ਇਹਨਾਂ ਤੀਕ ਨੇ ਨੀਚੇ ਮਾਲ ਸੈੱਟ ਕੀਤਾ ਹੋਣਾ ਦੇਖੋ ਭਾਜੀ ਨੂੰ ਲੱਭ ਕੇ ਦਿਓ ਉਹ
ਕਿੱਥੇ ਰੱਖਿਆ ਤੁਸੀਂ?
ਸਾਈਜ਼ ਪਾ ਕੇ ਦੇਖ
ਇਹ ਦੇਖੋ ਇਹ ਦਿਮਾਗ ਹੁੰਦਾ ਭਾਜੀ ਐ ਨੋਟਿਸ ਰੱਖਣੀ ਪੈਂਦੀ ਚੀਜ਼ ਵੀ ਕਿੱਥੇ ਪਈ ਹੈ ਭਾਜੀ।
ਪੁੱਠਾ ਪੈਰ।
ਦੇ ਵਿੱਚ
ਹੂੰ।
ਸਿੱਧਾ ਪੈਰ।
ਇਹ ਵੱਡਾ ਸਾਈਜ਼ ਨਹੀਂ ਭੈਣ ਨੂੰ 9 ਨੰਬਰ।
ਦੇਖਦੀ ਸੀ ਮੈਂ।
ਨਾ ਨੰਬਰ ਆ ਕਲਰ ਹੋਰ ਦਿਖਾ ਦੇ ਸਾਈਜ਼ ਠੀਕ ਆ।
ਹਾਂ 9 ਨੰਬਰ ਤੋਂ ਛੋਟਾ ਨਹੀਂ ਆਣਾ। ਕਲਰ ਹੋਰ ਲਿਆ ਬੇਟਾ 9 ਨੰਬਰ ਲੈ ਕੇ ਆ ਬੜਾ ਸਾਈਜ਼
ਇਹ ਤਾਂ ਮੇਰੇ ਸੂਟ ਨਾਲ ਹੀ ਮੈਚ ਕਰ ਗਿਆ।
ਕੱਢ ਕੱਢ ਕੱਢ।
ਬੜਾ ਸਾਈਜ਼
ਹਾਂ।
ਚੱਪਲਾਂ ਵੀ ਕੀਤੀਆਂ ਹੋਈਆਂ ਵੈਸੇ ਬੂਟ ਵੀ ਨਾਲ ਮੈਚਿੰਗ ਕਰ ਗਏ।
ਹੀਰਾ ਮੋਤੀ ਕੱਢ ਕੇ ਲਿਆ 9 10 ਨੰਬਰ।
ਮੈਂ ਵੀ ਪਾ ਸਕਦੀ ਆ ਮੰਮੀ ਨੂੰ।
ਲੱਡੂ ਸਾਡਾ। ਇਹ ਲੱਡੂ ਜ਼ਿਆਦਾ ਲੱਡੂ ਜ਼ਿਆਦਾ
ਮੰਮੀ ਦਾ ਤੁਹਾਡਾ ਸਾਈਜ਼ ਵੈਸੇ ਹੈ।
ਆ
ਮੰਮੀ ਖੇਤਾਂ ਨੂੰ
ਚੁੱਤਾ
ਠੀਕ ਹੈ ਲਈ
ਲੱਡੂ
ਪਿਆ ਚੁੱਤਾ।
ਹਾਂਜੀ ਕਲਰ ਚੇਂਜ ਕਰ ਦੋ ਵੀਰੇ।
ਉੱਠੇ ਨਹੀਂ ਰਿਹਾ ਸਵੇਰ ਦਾ ਅੱਜ।
ਥੋੜਾ ਰੰਗ ਆਊ
ਨੰਬਰ ਠੀਕ ਹੈ?
ਜਿੱਦਾਂ ਮੰਮੀ ਖੇਤਾਂ ਨੂੰ ਮੂਲੀਆਂ ਤੋੜਨ ਜਾਂਦੀ ਆ।
ਗ੍ਰੇ ਦੇ ਦੇ।
ਹਾਂ।
ਨੰਬਰ ਠੀਕ ਹੈ?
ਹੂੰ।
ਉਹ ਦੇ ਉਹ ਕਲਰ ਠੀਕ ਹੈ।
ਗ੍ਰੇ ਕਲਰ ਹੈ ਬਸ ਇਹਦਾ ਸਾਈਜ਼ 9 ਨੰਬਰ ਹੈ ਨਾ।
ਹਾਂ ਆ ਠੀਕ ਆ। 9 ਨੰਬਰ ਹਾਂ ਫਿਰ ਠੀਕ ਆ।
ਬਸ ਠੀਕ।
ਲਓ ਬਾਈ।
ਆ ਚੱਕ ਲਾ ਬਾਕੀ।
ਝੋਨੇ ਦੇ ਭਾਅ ਡੀਲੇ ਨੂੰ ਵੀ ਪਾਣੀ।
ਉਹ ਫਿਰ ਮੈਂ ਵਾਸ਼ਿੰਗ ਮਸ਼ੀਨ ਕੋਲ ਜਾਣਾ ਹੁੰਦਾ ਨਾ ਪਾਣੀ।
ਮੇਰਾ ਰਹਿਣ ਦੇ ਵੀਰੇ ਮੈਨੂੰ ਨਹੀਂ ਵਧੀਆ ਲੱਗੇ।
ਉੱਤੇ ਪਾ ਬੇਟਾ 25 30 ਦੇ ਵੀ ਸਾਈਡ ਤੇ ਪਾਈ ਜਾ।
ਹਾਂ।
ਤੈਂ ਕਿਹੜਾ ਲੈਣਾ ਤੇ?
ਰਹਿਣ ਦੋ ਪੈਸੇ ਜ਼ਿਆਦਾ ਲੱਗ ਜਾਣੇ ਫੇਰ ਲਊਂਗੀ।
ਚੱਕ ਚੱਕ ਚੱਕ।
ਕੱਢ ਲਾਂ।
ਲੈ।
ਲਿਆ ਆ।